ਪੰਜਾਬੀਓ ਸਤਿ ਸ੍ਰੀ ਅਕਾਲ। ਜਿਵੇਂ ਕਿ ਸੰਤ ਢੱਡਰੀਆਂ ਵਾਲੇ, ਉਹਨਾਂ ਦੇ ਉੱਤੇ ਬਹੁਤ ਗੰਭੀਰ ਪਿੱਛੇ ਜਿਹੇ ਆਰੋਪ ਲੱਗੇ ਨੇ, ਤੇ ਮੈਂ ਤੁਹਾਨੂੰ ਅੱਜ ਇੱਕ ਵੀਡੀਓ ਜਿਹੜੀ ਕਿ ਸੁਣਾਉਣ ਜਾ ਰਿਹਾ, ਉਹਦੇ ਵਿੱਚ ਮੈਂ ਮੌਜੂਦ ਹਾਂ। ਤਾਂ ਕਹਾਣੀ ਕੁਛ ਐਸੀ ਹੈ ਕਿ ਮੈਂ ਦੋ ਤਿੰਨ ਦਿਨ ਪਹਿਲਾਂ ਇੱਕ ਵੀਡੀਓ ਅਪਲੋਡ ਕੀਤੀ ਹੈ, ਤਾਂ ਉਹਦੇ ਵਿੱਚ ਲੋਕਾਂ ਦਾ ਜਿਹੜਾ ਰਿਸਪੌਂਸ ਹੈ ਉਹ ਕੀ ਮਿਲਿਆ, ਉਹ ਵੀ ਤੁਹਾਨੂੰ ਦੱਸਣਾ। ਤੇ ਜਿਹੜੀ ਆਪਣੇ ਬੰਨਿਓ ਇਹ ਗੱਲ ਕਹੀ ਗਈ ਸੀ ਵੀ ਸੰਤ ਢੱਡਰੀਆਂ ਵਾਲਾ ਜਿਹੜਾ ਉਹ ਬਲਾਤਕਾਰੀ ਹੈ, ਤਾਂ ਇਹਦੇ ਆਰੋਪ ਇੱਕ ਚੈਨਲ ਹੈ, ਦੋ ਚੈਨਲ ਨੇ ਜਿਹੜੇ ਮੇਰੇ ਸਾਹਮਣੇ ਆਏ ਨੇ, ਪਰ ਇਹਦੇ ਵਿੱਚ ਜਿਹੜੀ ਕਹਾਣੀ ਅਸਲੀ ਸਮਝ ਆਈ ਹੈ ਉਹ ਮੈਂ ਤੁਹਾਡੇ ਅੱਗੇ ਰੱਖਣਾ ਚਾਹੁੰਦਾ। ਜਿਹੜਾ ਢੱਡਰੀਆਂ ਵਾਲਾ ਸੰਤ ਹੈ, ਉਹਦੀ ਇੱਕ ਗੱਲ ਹੀ ਮੈਂ ਜਿਹੜੀ ਕਿ ਗਲਤ ਕਹੀ ਹੈ। ਦੂਜੇ ਪਾਸੇ ਜਿਹੜਾ ਕਿ ਪੰਜਾਹ ਜੋੜਿਆਂ ਦਾ ਮੈਂ ਮੌਜੂਦ ਸੀ ਪੰਡਾਲ ਦੇ ਵਿੱਚ, ਹੋ ਗਏ ਮੈਨੂੰ ਲੱਗਦਾ ਛੇ ਸੱਤ ਸਾਲ, ਤਾਂ ਉੱਥੇ ਪੰਜਾਹ ਜੋੜਿਆਂ ਦਾ ਵਿਆਹ ਕੀਤਾ ਗਿਆ ਸੰਤ ਢੱਡਰੀਆਂ ਵਾਲੇ ਬੰਨਿਓ। ਔਰ ਕਈ ਕਥਾਵਾਂ ਵੀ ਸੁਣੀਆਂ, ਕਈ ਬੰਦਿਆਂ ਨੂੰ ਮਦਦ ਕਰਦਾ ਵੀ ਮੈਂ ਦੇਖਿਆ। ਪਰ ਯਾਰ ਹੁਣ ਗੱਲ ਇਹ ਆ ਜਾਂਦੀ ਹੈ ਵੀ ਜਿਹੜੇ ਪੰਜਾਬ ਦੇ ਵਿੱਚ ਬਾਬੇ ਤਾਂ ਬਹੁਤ ਸਾਰੇ ਨੇ, ਪਰ ਜਦੋਂ ਤੱਕ ਕੋਈ ਗੱਲ ਸਿੱਧ ਨਹੀਂ ਹੋ ਜਾਂਦੀ, ਮੈਂ ਕਹਿਣਾ ਵੀ ਵੱਡੇ ਚੈਨਲ ਆ ਜਿਹੜੇ, ਉਹ ਦੂਜੇ ਚੈਨਲਾਂ ਨੂੰ ਵੀ ਇੱਕ ਤਰ੍ਹਾਂ ਦਾ ਜਿਵੇਂ ਕਹਿ ਸਕਦੇ ਹਾਂ ਆਪਾਂ ਪ੍ਰੇਰਣਾ ਦਿੰਦੇ ਨੇ, ਯਾਨੀ ਇਹ ਸਾਬਤ ਕਰ ਦਿੰਦੇ ਨੇ ਉਹ ਕਿ ਵੱਡੇ ਚੈਨਲ ਦੇ ਉੱਤੇ ਜਦੋਂ ਕੋਈ ਵੀਡੀਓ ਚੱਲਦੀ ਹੈ ਤਾਂ ਜਿਹੜੇ ਲੋਕ ਨੇ ਜਾਂ ਫਿਰ ਛੋਟੇ ਚੈਨਲਾਂ ਵਾਲੇ ਨੇ, ਯੂਟਿਊਬਰ ਨੇ ਜਾਂ ਕੋਈ ਵੀ ਹੈ, ਕੋਈ ਬਲੌਗਰ ਹੈ, ਤਾਂ ਉਹਨੂੰ ਸੱਚ ਸਮਝਦੇ ਹੋਇਆਂ ਉਹਨਾਂ ਦੇ ਆਧਾਰ ਤੇ ਉਹ ਵੀਡੀਓ ਪਾ ਦਿੰਦਾ। ਜਿਵੇਂ ਕਿ ਅਸੀਂ ਵੀ ਪਾਈ ਸੀ ਵੀ ਸੰਤ ਢੱਡਰੀਆਂ ਵਾਲਾ ਬਲਾਤਕਾਰੀ ਹੈ, ਇੱਕ ਕੁੜੀ ਦੇ ਆਰੋਪ ਲੱਗੇ ਆ। ਪਰ ਅੱਜ ਜਿਹੜੀ ਇਹ ਖਬਰ ਦੀ ਮੈਂ ਛਾਣਬੀਣ ਕੀਤੀ ਹੈ ਤਾਂ ਇਹਦੇ ਵਿੱਚ ਮੈਨੂੰ ਲੱਗਿਆ ਨਹੀਂ ਵੀ ਜਿਹੜਾ ਬੰਦਾ ਪੰਜਾਹ ਪੰਜਾਹ ਜੋੜਿਆਂ ਦੇ ਵਿਆਹ ਕਰਦਾ ਹੋਵੇ, ਫਿਰ ਕਈ ਗਰੀਬ ਲੋਕਾਂ ਨੂੰ ਮਦਦ ਕਰਦਾ ਵੇਖਿਆ, ਔਰ ਦੂਜੇ ਪਾਸੇ ਜਿਹੜਾ ਕਿ ਕਥਾਵਾਚਕ ਬੰਦਾ, ਹਾਲਾ ਹਾਲਾਂਕਿ ਇਹਦੇ ਉੱਤੇ ਕੋਈ ਆਰੋਪ ਸਿੱਧ ਨਹੀਂ ਹੋਏ, ਪਰ ਕਹਾਣੀ ਹੁਣ ਹੈ ਕੀ ਹੈ? ਕਹਾਣੀ ਇਹ ਹੈ ਵੀ ਇੱਕ ਬੰਦੇ ਨੇ ਕਮੈਂਟ ਕੀਤਾ, ਬੜਾ ਅਜੀਬ ਕਮੈਂਟ ਆ। ਮੈਂ ਕਹਿੰਦਾ ਵੀ ਇਹੋ ਜਿਹੇ ਸੀ ਤਾਂ ਉਹ ਢੱਡਰੀਆਂ ਵਾਲੇ ਦਾ ਕੋਈ ਸਮਰਥਕ, ਪਰ ਉਹਨੇ ਇੱਕ ਗੱਲ ਕਹੀ, ਬੜੀ ਅਜੀਬ ਲੱਗੀ ਮੈਨੂੰ ਤੇ ਮੈਂ ਦੱਸ ਦੇਣਾ ਚਾਹੁੰਦਾ ਵੀ ਜੇ ਤੁਸੀਂ ਫਿਰ ਸੰਤ ਮੰਨਦੇ ਹੋ, ਮੈਂ ਵੀ ਇਹ ਤੇ ਵਿਚਾਰ ਕੀਤਾ ਵੀ ਬੰਦਾ ਸਹੀ ਹੈ ਯਾਰ। ਮੈਂ ਦੋ ਦਿਨ ਹੋ ਗਏ ਮੈਂ ਸੋਚਦਾ ਵੀ ਯਾਰ ਆਪਾਂ ਵੀਡੀਓ ਕਿਤੇ ਗਲਤ ਤਾਂ ਨਹੀਂ ਪਾਤੀ। ਜਿਹੜੇ ਵੱਡੇ ਚੈਨਲਾਂ ਤੇ ਇਹ ਵੀਡੀਓ ਚੱਲੀ ਹੈ, ਇਹ ਦਰਅਸਲ ਪੂਰੀ ਤਰ੍ਹਾਂ ਸਿੱਧ ਨਹੀਂ ਹੋਈ। ਕਿਵੇਂ? ਇੱਕ ਪਾਸੇ ਸੰਤ ਢੱਡਰੀਆਂ ਵਾਲੇ ਕਹਿੰਦੇ ਨੇ ਵੀ ਸੀਬੀਆਈ ਤੋਂ ਕੋਈ ਵੱਡੀ ਜਾਂਚ ਹੈ ਤਾਂ ਮੇਰੀ ਉਹ ਵੀ ਕਰਵਾ ਲਓ, ਮੇਰੇ ਤੇ ਕੋਈ ਆਰੋਪ ਸਿੱਧ ਨਹੀਂ ਹੁੰਦਾ। ਜਿਹੜਾ ਬੰਦਾ ਇੰਨੀ ਗੱਲ ਕਹਿੰਦਾ ਤਾਂ ਫਿਰ ਉਹ ਆਰੋਪੀ ਨਹੀਂ ਹੈਗਾ। ਇਹ ਤਾਂ ਸਾਬਤ ਹੁੰਦੀ ਹੈ ਵੀ ਸੀਬੀਆਈ ਤੋਂ ਉੱਪਰ ਦੀ ਜਾਂਚ ਦੀ ਮੰਗ ਕਰ ਦੇਣੀ ਖੁਦ ਹੀ। ਹੋ ਸਕਦਾ ਕਈ ਸਾਡੇ ਲੋਕ ਵੀ ਇਹੋ ਜਿਹੇ ਨੇ ਵੀ ਜਿਹੜੇ ਵਿਕਦੇ ਨੇ ਜਾਂ ਟਾਰਗੇਟ ਕਰਦੇ ਨੇ। ਹੋ ਸਕਦਾ ਬਾਬੇ ਨੂੰ ਉਹ ਜਿਹੜੀ ਕੁੜੀ ਦਾ ਨਾਮ ਲਿਆ ਜਾਂਦਾ, ਹੋ ਸਕਦਾ ਉਹ ਗਲਤ ਟਾਰਗੇਟ ਕਰ ਰਹੀ ਹੋਵੇ। ਕੀ ਪਤਾ ਕਿਸੇ ਦੇ ਦਬਾਅ ਦੇ ਵਿੱਚ ਆ ਕੇ, ਪੈਸਿਆਂ ਦੇ ਵਿੱਚ ਆ ਕੇ, ਲਾਲਚ ਦੇ ਵਿੱਚ ਆ ਕੇ ਜਾਂ ਕੋਈ ਹੋਰ ਕਹਾਣੀ ਹੋਵੇ, ਬਦਨਾਮ ਕਰਨ ਦੀ ਕੋਈ ਸਾਜ਼ਿਸ਼ ਹੋਵੇ। ਕਿਉਂਕਿ ਜਿਹੜਾ ਬੰਦਾ ਯਾਰ ਐਡੇ ਪੱਧਰ ਤੇ ਲੋਕਾਂ ਦੀ ਮਦਦ, ਫਿਰ ਰੱਬ ਦਾ ਨਾਮ ਜਪ ਕਰਨਾ। ਮੈਂ ਉਹ ਕਮੈਂਟ ਵੀ ਦੱਸੂਗਾ ਕੀ ਲਿਖਿਆ, ਬੜਾ ਗੰਦਾ ਲਿਖਿਆ, ਪਰ ਮੈਂ ਆਪਣੀ ਅੱਖਾਂ ਦੇ ਨਾਲ ਜਿਹੜੀ ਚੀਜ਼ ਦੇਖੀ ਸੀ ਉਹਨੂੰ ਅਣਦੇਖਿਆ ਨਹੀਂ ਕੀਤਾ ਜਾ ਸਕਦਾ, ਕਿਉਂਕਿ ਪੰਜਾਹ ਜੋੜਿਆਂ ਦਾ ਸਾਡੇ ਸਾਹਮਣੇ ਵਿਆਹ ਕੀਤਾ, ਉਹਨਾਂ ਨੂੰ ਸਾਰਾ ਸਮਾਨ ਦਿੱਤਾ, ਬੈੱਡ ਕੁਰਸੀਆਂ ਤੋਂ ਲੈ ਕੇ ਪੂਰਾ ਪ੍ਰੋਪਰ ਸਮਾਨ ਦੇ ਕੇ ਤੋਰੇ। ਤਾਂ ਇਹ ਸਾਰੀਆਂ ਗੱਲਾਂ ਜਦੋਂ ਮੈਂ ਸੋਚੀਆਂ ਵੀ ਯਾਰ ਆਪਾਂ ਵੀਡੀਓ ਗਲਤ ਪਾਤੀ। ਜਿਹੜੇ ਵੱਡੇ ਚੈਨਲ ਨੇ, ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਕੋਈ ਵੀਡੀਓ ਆ ਜਿਹੜੀ, ਜਿੰਨਾ ਚਿਰ ਉਹਦੇ ਤੇ ਕੋਈ ਗੱਲ ਸਿੱਧ ਨਹੀਂ ਹੋ ਜਾਂਦੀ, ਸੱਚ ਨਹੀਂ ਸਾਬਤ ਹੋ ਜਾਂਦਾ, ਓਨਾ ਚਿਰ ਕੋਈ ਵੀਡੀਓ ਪਾਉਣ ਦਾ ਕੋਈ ਮਤਲਬ ਨਹੀਂ ਬਣਦਾ। ਹੁਣ ਜਿਹੜਾ ਸਰਸੇ ਵਾਲਾ, ਸਰਸੇ ਵਾਲੇ ਦੇ ਆਰੋਪ ਸਿੱਧ ਹੋਏ ਨੇ, ਤੁਹਾਨੂੰ ਸਾਰੇ ਲੋਕਾਂ ਨੂੰ ਪਤਾ ਹੈ। ਪਰ ਜਿਹੜਾ ਸੰਤ ਢੱਡਰੀਆਂ ਵਾਲਾ, ਮੈਂ ਹੁਣ ਸੰਤ ਕਿਉਂ ਕਹਿਣਾ, ਸੰਤ ਤਾਂ ਫਿਰ ਉਹੀ ਹੁੰਦਾ ਨਾ ਜਿਹੜਾ ਸੱਚਾ। ਤਾਂ ਇਸ ਕਰਕੇ ਮੈਂ ਵੀਡੀਓ ਬਣਾਉਣ ਦਾ ਜਿਹੜਾ ਦੁਬਾਰਾ ਤੋਂ ਮਕਸਦ ਸਮਝਿਆ ਕਿ ਜਿਹੜੀ ਇਹ ਵੀਡੀਓ ਆ ਮੈਂ ਪਾਈ ਸੀ ਵੀ ਬਲਾਤਕਾਰੀ ਹੈ, ਤਾਂ ਮੈਨੂੰ ਲੱਗਿਆ ਵੀ ਉਹ ਕਿਤੇ ਗਲਤ ਹੈ, ਕਿਉਂਕਿ ਇੰਨਾ ਉੱਚ ਕੋਟੀ ਦਾ ਬੰਦਾ ਹੋਵੇ ਜਿਹਨੂੰ ਲੱਖਾਂ ਲੋਕ ਸਹੀ ਸਮਝਦੇ ਹੋਣ, ਤਾਂ ਮੈਨੂੰ ਨਹੀਂ ਲੱਗਦਾ ਵੀ, ਹਾਲਾਂਕਿ ਉਹਦੇ ਤੇ ਆਰੋਪ ਵੀ ਨਹੀਂ ਸਿੱਧ ਹੋਏ, ਕਰੋੜਾਂ ਤਾਂ ਸਰਸੇ ਵਾਲੇ ਨੂੰ ਵੀ ਚਾਹੁੰਦੇ ਸੀ, ਪਰ ਉਹਦੇ ਤੇ ਆਰੋਪ ਸਿੱਧ ਹੋ ਗਏ ਸੀ।
ਹੁਣ ਇੱਕ ਬੰਦੇ ਨੇ ਕਮੈਂਟ ਕੀਤਾ, ਬੜਾ ਅਜੀਬ ਕਮੈਂਟ ਆ, ਸੁਣੋਗੇ ਤਾਂ ਤੁਹਾਨੂੰ ਗੁੱਸਾ ਆ ਸਕਦਾ, ਮੈਨੂੰ ਵੀ ਲੱਗਦਾ, ਮੈਨੂੰ ਵੀ ਆਇਆ ਸੀ। ਉਹ ਬੰਦਾ ਕਹਿੰਦਾ ਵੀ ਭਾਈ ਸਾਹਿਬ ਤਾਂ ਖੁਸਰੇ ਨੇ। ਇਹ ਬਿਲਕੁਲ ਗਲਤ ਟਿੱਪਣੀ ਹੈ। ਇੱਕ ਸੰਤ ਨੂੰ ਇਹੋ ਜਿਹੀ ਸ਼ਬਦਾਵਲੀ ਪੇਸ਼ ਕਰਨੀ ਬਹੁਤ ਮਾੜੀ ਗੱਲ ਹੈ। ਤੇ ਮੈਂ ਸਮਝਦਾ ਵੀ ਜਿਹੜੀ ਕੋਈ ਗਲਤੀ ਦੇਖੋ ਇਨਸਾਨ ਤੋਂ ਹੁੰਦੀ ਹੈ, ਮੈਨੂੰ ਲੱਗਿਆ ਵੀ ਜਿਵੇਂ ਮੇਰੇ ਤੋਂ ਕੋਈ ਵੀਡੀਓ ਗਲਤ ਪਈ ਹੈ, ਮੈਨੂੰ ਦੋ ਦਿਨ ਹੋ ਗਏ ਮੈਨੂੰ ਚੈਨ ਨਹੀਂ ਆਇਆ। ਮੈਂ ਸੋਚਿਆ ਯਾਰ ਸੰਤ ਬੰਦਾ ਆਪਣੇ ਤੋਂ ਕਿਤੇ ਗਲਤ ਤਾਂ ਨਹੀਂ ਬੋਲਿਆ ਗਿਆ, ਜੇਕਰ ਬੋਲਿਆ ਗਿਆ ਤਾਂ ਇਹਦਾ ਫਿਰ ਆਪਾਂ ਇਸੇ ਵੀਡੀਓ ਦੇ ਜ਼ਰੀਏ ਇਹਦੀ ਗੱਲ ਦੀ ਪੂਰੀ ਛਾਣਬੀਣ ਮੈਂ ਕੀਤੀ ਹੈ ਵੀ ਇਹਦੇ ਜ਼ਰੀਏ ਆਪਾਂ ਲੋਕਾਂ ਤੱਕ ਦੁਬਾਰਾ ਮੈਸੇਜ ਤਾਂ ਪਹੁੰਚਾਈਏ, ਕਿਉਂਕਿ ਸਾਡੀ ਮੈਂ ਵੀਡੀਓ ਦੇ ਵਿੱਚ ਪਹਿਲਾਂ ਵੀ ਦੋ ਵਾਰ ਦੱਸ ਚੁੱਕਿਆ ਵੀ ਜਿਹੜਾ ਸੰਤ ਢੱਡਰੀਆਂ ਵਾਲਾ ਉਹਦੇ ਨਾਲ ਮੇਰੀ ਤਾਂ ਨਿੱਜੀ ਕੋਈ ਦੁਸ਼ਮਣੀ ਨਹੀਂ ਹੈ ਔਰ ਨਾ ਹੀ ਕੋਈ ਭੇਦਭਾਵ ਕੋਈ ਹੋਰ ਨੇ ਅਗਲੇ ਪਿਛਲੇ, ਕਿਉਂਕਿ ਮੈਂ ਤਾਂ ਹਾਲਾਂਕਿ ਉਸ ਡੇਰੇ ਦੇ ਵਿੱਚ ਕਈ ਵਾਰ ਗਿਆ, ਜਦੋਂ ਪੰਜਾਹ ਜੋੜਿਆਂ ਦੇ ਵਿਆਹ ਕੀਤੇ ਨੇ, ਮੇਰੀ ਵੀਡੀਓ ਤੱਕ ਉੱਥੇ ਮੌਜੂਦ ਆ। ਤਾਂ ਮੈਂ ਸੋਚਿਆ ਵੀ ਇਹੋ ਜਿਹਾ ਬੰਦਾ ਯਾਰ ਇਸ ਤਰ੍ਹਾਂ ਨਹੀਂ ਹੋ ਸਕਦਾ। ਸੋ ਇਸ ਕਰਕੇ ਮੈਂ ਤੁਹਾਡੇ ਸਾਹਮਣੇ ਇਹ ਗੱਲ ਧਰੀ ਹੈ ਵੀ ਜਿਹੜੀ ਮੈਂ ਵੀਡੀਓ ਪਾਈ ਸੀ ਉਹ ਦਰਅਸਲ ਕਿਸੇ ਆਧਾਰਨ ਤੇ ਪਾਈ ਗਈ ਹੈ, ਵੱਡੇ ਚੈਨਲ ਤੇ, ਵੱਡੇ ਚੈਨਲ ਦੇ ਆਧਾਰ ਤੇ ਪਾਈ ਗਈ ਹੈ। ਉਹਨਾਂ ਨੇ ਪਾਈ ਤਾਂ ਮੈਂ ਤੁਹਾਨੂੰ ਅੱਗੇ ਸੁਣਾਈ ਹੈ। ਸੋ ਇਸ ਕਰਕੇ ਮੈਂ ਵੀ ਸੋਚਿਆ ਵੀ ਜਿੰਨਾ ਚਿਰ ਕੋਈ ਸਟੱਡੀ ਪੱਕੀ ਨਹੀਂ ਹੋ ਜਾਂਦੀ ਜਾਂ ਕਿਸੇ ਦੇ ਆਰੋਪ ਸਿੱਧ ਨਹੀਂ ਹੁੰਦੇ ਤਾਂ ਓਨਾ ਚਿਰ ਕਿਸੇ ਵੀ ਬੰਦੇ ਤੇ, ਉਹ ਚਾਹੇ ਸੰਤ ਆ ਚਾਹੇ ਕੋਈ ਆਮ ਨਾਗਰਿਕ ਆ, ਨਹੀਂ ਹੱਕ ਬਣਦਾ ਬੰਦੇ ਦਾ। ਪਰ ਐਦੂੰ ਬਾਅਦ ਆਪਾਂ ਕੋਈ ਵੀ ਵੀਡੀਓ ਕਿਸੇ ਵੀ ਸਬੂਤਾਂ ਦੇ ਆਧਾਰ ਤੋਂ, ਜਿਹੜੀ ਕਿ ਪੱਕੀ ਸਟੱਡੀ ਦੇ ਆਧਾਰ ਤੋਂ ਬਿਨਾਂ ਨਹੀਂ ਪਾਵਾਂਗੇ, ਕਿਉਂਕਿ ਆਪ ਨੂੰ ਵੀ ਜਿਹੜਾ ਕਿ ਪਰੇਸ਼ਾਨੀ ਲੱਗਦੀ ਹੈ ਵੀ ਯਾਰ ਆਪਾਂ ਕੁਝ ਗਲਤ ਤਾਂ ਨਹੀਂ ਕਰ ਰਹੇ ਇਨਸਾਨੀਅਤ ਦੇ ਨਾਲ। ਪਰਮਾਤਮਾ ਦੇਖਦਾ ਬੰਦੇ ਨੂੰ, ਚਲੋ ਨਹੀਂ ਬੰਦਾ ਜੇ ਕੁਝ ਕਹਿੰਦਾ। ਇਸ ਕਰਕੇ ਮੈਂ ਇਸ ਵੀਡੀਓ ਦੇ ਵਿੱਚ ਸਾਰਾ ਨਿਚੋੜ ਕੱਢਿਆ ਵੀ ਮੈਨੂੰ ਕਿਤੇ ਨਜ਼ਰ ਨਹੀਂ ਆਈ ਗੱਲ। ਜਿੰਨਾ ਚਿਰ ਆਰੋਪ ਸਿੱਧ ਨਹੀਂ ਹੁੰਦੇ ਓਨਾ ਚਿਰ ਆਪਾਂ ਨਹੀਂ ਮੰਨ ਸਕਦੇ, ਕਿਉਂਕਿ ਜਿਹੜੇ ਬੰਦੇ ਨੇ ਖੁਦ ਹੀ ਮੰਗ ਕੀਤੀ ਹੋਵੇ ਵੀ ਮੇਰੀ ਜਾਂਚ ਸੀਬੀਆਈ ਤੋਂ ਕੋਈ ਉੱਪਰ ਹੁੰਦੀ ਹੈ, ਉਹ ਵੀ ਕਰਵਾ ਲਓ ਯਾਰ। ਇਸ ਕਰਕੇ ਮੈਨੂੰ ਲੱਗਿਆ। ਪਰ ਹਾਂ, ਇੱਕ ਗੱਲ ਮੈਂ ਮੈਸੇਜ ਛੱਡ ਕੇ ਜਾਣਾ ਤੁਹਾਡੇ ਕੋਲ, ਜਿਹੜੇ ਸੰਤ ਢੱਡਰੀਆਂ ਵਾਲੇ ਨੇ, ਮੇਰੀ ਸਿੱਧੀ ਉਹਨਾਂ ਨੂੰ ਅਪੀਲ ਹੈ ਵੀ ਦੇਖੋ ਤੁਹਾਨੂੰ ਕਰੋੜਾਂ ਲੱਖਾਂ ਦੁਨੀਆ ਸੁਣਦੀ ਹੈ, ਬੜਾ ਪਿਆਰ ਸਤਿਕਾਰ ਨਾਲ ਸੁਣਦੀ ਹੈ, ਮੈਂ ਦੇਖਦਾ, ਮੈਂ ਵੀ ਸੁਣਦਾ, ਪਰ ਮੇਰੀ ਇੱਕ ਅਪੀਲ ਆ ਵੀ ਜਦੋਂ ਆਪਾਂ ਹੈ ਤਾਂ ਤੁਸੀਂ ਆਪ ਖੁਦ ਕਿਹਾ ਆਪਣੀ ਜ਼ਬਾਨ ਚੋਂ ਵੀ ਆਪਾਂ ਸਾਰੇ ਸਿੱਖ ਹਾਂ, ਆਪਣਾ ਧਰਮ ਇੱਕ ਹੈ, ਆਪਣਾ ਗੁਰੂ ਇੱਕ ਹੈ। ਤਾਂ ਪਰ ਹੁਣ ਮੇਰੀ ਅਪੀਲ ਹੈ ਵੀ ਤੁਸੀਂ ਛੋਟੀ ਜਿਹੀ ਇੱਕ ਗੱਲ ਮੰਨੋ, ਕਿਉਂਕਿ ਆਪਾਂ ਇੱਕ ਪੰਜਾਬ ਦੇ ਵੀ ਆ, ਉਸੇ ਗੁਰੂਆਂ ਦੀ ਧਰਤੀ ਦੇ ਉੱਤੇ ਸਾਰਿਆਂ ਦਾ ਜਨਮ ਹੋਇਆ। ਚਲੋ ਠੀਕ ਆ, ਤੁਹਾਡੀ ਜਿਹੜੀ ਆਵਾਜ਼ ਆ ਕਰੋੜਾਂ ਕੰਨਾਂ ਦੇ ਵਿੱਚ ਪੈਂਦੀ ਹੈ, ਤਾਂ ਮੈਂ ਸਮਝਦਾ ਵੀ ਤੁਸੀਂ ਇੱਕ ਸਿੰਘਾਂ ਲਈ ਜ਼ਰੂਰ ਉਪਰਾਲਾ ਕਰੋ। ਭਾਈ ਅੰਮ੍ਰਿਤਪਾਲ ਸਿੰਘ ਦੇ ਭੇਦਭਾਵ ਭੁਲਾ ਕੇ, ਉਹ ਹਥਿਆਰ ਪ੍ਰਮੋਟ ਨਹੀਂ ਕਰਦਾ। ਦਰਅਸਲ ਹਥਿਆਰ ਤਾਂ ਆਪਣੇ ਗੁਰੂਆਂ ਨੇ ਵੀ ਰੱਖੇ ਆ, ਵਿਚਾਰਾਂ ਨਾਲ ਵੀ ਸੁਲਝਾਈ ਸਕਦੀ ਹੈ ਗੱਲਬਾਤ। ਤਾਂ ਫਿਰ ਜਦੋਂ ਮੌਕਾ ਆਉਣ ਦੇ ਉੱਤੇ ਸਾਡੇ ਗੁਰੂਆਂ ਨੇ ਚੱਕ, ਉਹ ਵੀ ਤਾਂ ਇੱਕ ਹਿੱਸਾ ਹੈਗਾ ਨਾ ਇਸ ਗੱਲ ਦਾ। ਇਸ ਕਰਕੇ ਮੇਰੀ ਅਪੀਲ ਆ ਬੰਦੀ ਸਿੰਘਾਂ ਲਈ, ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਤੁਸੀਂ ਥੋੜੀ ਜਿਹੀ ਆਵਾਜ਼ ਚੱਕੋ। ਮੈਨੂੰ ਲੱਗਦਾ ਵੀ ਹੋਰ ਦੁਨੀਆ ਤੁਹਾਡੇ ਲਈ ਜਿਹੜੀ ਕਿ ਖੜੀ ਹੋ ਜਾਣੀ ਆ। ਤਾਂ ਠੀਕ ਆ ਪੰਜਾਬੀ, ਵੀਡੀਓ ਨੂੰ ਅੱਗੇ ਤੱਕ ਸ਼ੇਅਰ ਜ਼ਰੂਰ ਕਰ ਦੇਣਾ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।